ਮੈਂ ਪੈਟੀਆਂ ਲੈਣ ਵਾਸਤੇ। ਕੇਕ ਕਰੋ ਚੈੱਕ ਕੇਕ। ਆਈ ਹੁੰਦੀ। ਇਹ ਕਿੱਥੇ ਚੱਲਿਆ ਸੀ ਓਏ? ਕਿੱਥੇ ਚੱਲਿਆ? ਕਿੱਥੇ ਚੱਲਿਆ? ਗੁਰਦੁਆਰੇ ਜਾਂ ਗੁਰਦੁਆਰੇ ਚੱਲੇ? ਅੱਛਾ, ਕੀ ਲਿਆਂਦੀ ਆ? ਕੀ ਕੀ ਲਿਆਂਦੀ ਭਾ ਵਾਸਤੇ? ਹੈਂ, ਕਿੱਥੇ ਆ?
ਹਾਂ, ਸੋਹਣੀਆਂ। ਨਹੀਂ, ਆ ਨਹੀਂ ਲੱਭਾ ਨੇਲ ਆ ਪੁੱਤ।
ਇਹ ਚ ਥੋੜੀ ਆ।
ਮੈਂ ਕੱਢ ਦੇਣਾ, ਮੈਂ ਕੱਢ ਦੇਣਾ ਆਪੇ।
ਔਨ ਕਰਕੇ ਵੇਖੀ ਕਿੱਥੇ
ਨਾ, ਉਹਨੇ ਕੀਤੀ ਹਲੇ, ਕਰਕੇ ਵੇਖ।
ਅੱਗੇ ਤੇ।
ਕੀ ਆਂਦਾ ਹੈ?
ਮੈਂ ਕਿਹਾ ਤੇਰੀ ਮੰਮੀ ਦਾ ਘਰ ਵਾਲਾ ਵਾ ਕਿ ਤੇਰਾ ਡੈਡੀ ਆਂਦਾ ਦੋਵੇਂ ਹੀ।
ਹੂੰ। ਹੂੰ।
ਚੱਲ ਤੂੰ ਬਈ ਖਾ ਛੇਤੀ।
ਹੂੰ। ਚੱਲ।
ਪਾਣੀ ਕਰ ਪਾਣੀ।
ਮੈਂ ਤੈਨੂੰ ਮਾ ਲੈ, ਮੁੰਡੇ ਦੇ ਹੋ ਗਈਆਂ ਜਾਣ ਦੀਆਂ ਤਿਆਰੀਆਂ। ਵੇਖੀ, ਮੇਰੀ hargun ਨੂੰ ਜੇ ਪਤਾ ਲੱਗ ਗਿਆ ਨਾ ਚੱਲੇ ਆ, ਮੈਂ ਹੀ ਜਾਣਾ, ਮੈਂ ਹੀ ਜਾਣਾ, ਉਹਨੇ ਏਦਾਂ ਕਰਨਾ ਸੀ।
ਰੋਣ ਲੱਗ ਪੈਣਾ ਉਹਨੇ।
ਹਾਂ
ਨਾ ਹੀ ਦੱਸ ਉਹਨੂੰ ਵੀ ਉਹਨੇ ਮੁੜ ਕੇ ਨਾ ਹੋਰ ਤਰ੍ਹਾਂ ਚੁੱਪ ਕਰਕੇ ਚੱਲ ਜਾਂਦੇ ਆ।
ਹਾਂ ਹਾਂ, ਉਹਨੇ ਰੋਣਾ ਹੀ ਆ। ਉਹ ਵੇਖ, ਮਗਰ ਪੈ ਗਈ ਉਹ। ਮਗਰ ਉਹ ਜਾਂਦੀ ਆ, ਉਹ ਜਾਂਦੀ ਆ, ਅੱਗੇ ਨਹੀਂ ਉਹ ਚਲੀ ਗਈ।
ਡਾਕਟਰ ਕੋ ਚੱਲੇ ਆ, ਡਾਕਟਰ ਕੋ।
ਡਾਕਟਰ ਕੋਲ ਚੱਲੇ ਆ।
ਆ ਜਾ ਇੱਧਰ, ਅਸੀਂ ਆਪੇ ਚਲੋ। ਕੀ ਕਰਵਾਉਣਾ ਮੈਂ?
ਹਾਏ,
ਹੁਣੇ ਗਏ ਸੀ ਨਾ ਦਾਦੀ ਵੀ ਲੈ ਕੇ ਤੈਨੂੰ, ਉਹ ਵੀ ਚੱਲੇ।
ਕੀ ਕਰਾਂ, ਚੱਲੇ ਹਾਂ।
ਹਾਂ, ਮੈਂ ਆਈ ਹੁਣ ਇੰਜੈਕਸ਼ਨ ਲਵਾ ਕੇ, ਠੀਕ ਆ? ਆ ਜਾ, ਅਸੀਂ ਨਹੀਂ ਲਵਾਉਣਾ।
ਕੋਈ ਕੰਜ ਖਾਲੀ ਮਮਾ ਲਏਗੀ।
ਬਾਏ hargun, ਬਾਏ। ਮੈਂ ਵੀ ਚੱਲਿਆ ਈ, ਮੈਂ ਚੱਲਿਆ ਈ, ਬਾਏ। ਮੈਂ ਪੈਂਚਰ ਲਵਾ ਲਈ, ਕੱਲ ਦਾ ਮਹੀਨਾ ਹੀ ਹੋ ਗਿਆ ਪੈਂਚਰ ਆ ਗੱਡੀ ਇਹ। ਆਵੇ ਸਟੱਪਣੀ ਬਦਲਣੀ ਆ, ਕੰਪਨੀ ਨੇ ਲੋਹੇ ਨਹੀਂ ਦਿੱਤਾ ਨਾਲ ਇੱਕ, ਆਹ ਦੇਤੀ ਸਟੱਪਣੀ ਜੀ ਆੜੀ ਦੂਜੀ ਆ। hargun, ਮੀਨੂ ਕਿੱਥੇ ਆ ਭਲਾ? ਮੀਨੂ
ਚਲ ਗਈ ਬੇਟਾ।
ਹੈਂ
ਪੀਤੀ।
ਕੀ ਭੇਜਤੀ ਆ?
ਹਾਂ।
ਹਾਂ, ਕਿੰਨੇ ਭੇਜਿਆ?
ਤੁਈ।
ਮੈਂ ਕਦੋਂ ਭੇਜਿਆ ਵਾ? ਤੇ ਛੱਡ ਗਈ ਆ?
ਤੇ ਹਮ।
ਹਾਂ, ਫੇਰ ਹੁਣ ਕੀ ਕਰੀਏ?
ਆਈ ਆ।
ਚਲ ਕੋਈ ਨਹੀਂ, ਫੇਰ ਆ ਜੂਗੀ।
ਉਧਰ ਚੱਲ।
ਚੱਲ ਚੱਲ ਚੱਲ, ਲੈ ਜਾ, ਲੈ ਜਾ, ਲੈ ਜਾ, ਖਿੱਚ ਇਹਨੂੰ, ਖਿੱਚ ਖਿੱਚ ਇਹਨੂੰ, ਇੱਧਰ ਨੂੰ ਖੜਨਾ ਇਹਨੂੰ ਕਹਿ ਕਮਰੇ 'ਚ ਚੱਲ।
ਕਮਰੇ ਚੱਲ।
ਚੱਲ ਤੂੰ ਤਾਂ ਚੜਨਾ, ਤਾਂ ਚੜ ਤੂੰ, ਤੂੰ ਤਾਂ ਚੜ ਪਹਿਲਾਂ, ਫਿਰ ਆਪੇ ਆਊਗਾ। ਤਾਂ ਚੜ, ਹਾਂ ਹਾਂ, ਚੱਲ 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 ਉਧਰ ਨੂੰ ਚੱਲ। ਆ ਗਏ, ਆ ਗਏ, ਚੱਲ ਚੱਲ ਚੱਲ, ਲੈ ਜਾ, ਲੈ ਜਾ ਪਰਾਂ ਨੂੰ। ਓ ਜੀ ਓ, ਅੱਜ ਮੈਂ ਕਹਿੰਦਾ ਪੂਰਾ ਧਰਮਿੰਦਰ ਨੇ ਟੌਰ ਕੱਢਿਆ ਸੀ ਫਿਰ ਹੈਂ। ਇੱਧਰ ਚੱਲ ਰਿਹਾ ਮੇਕਅਪ ਚੱਲ ਰਿਹਾ। ਆ ਤੇਰੇ ਜਾਂਦਾ ਰੇਲਮਾ hargun ਵਾਸਤੇ ਲੈਂਦਾ।
ਓ ਓ ਜੋਰਜ, ਓ ਜੋਰਜ, ਓ hargun ਵਾਸਤੇ ਲਿਆਂਦਾ ਨਵਾਂ, ਵਧੀਆ ਹੈ, ਸੋਹਣਾ ਹੈ,
ਇੱਕ ਲੈਂਦੀ ਆ ਅੱਜ ਮੈਚਿੰਗ।
ਸੋਹਣਾ ਲੱਗਣ ਡਿਆ ਨਾ। ਅੱਜ ਮੈਂ ਕਹਿੰਦਾ ਪੂਰੀ ਗੱਲਬਾਤ ਹੈ ਕਿ ਵੇ। ਮਾਸੀ ਨੇ ਤੇ ਕਰਤਾ ਤਿਆਰ, ਹੁਣ ਸੰਦੀਪ ਆਪ ਹੋ ਰਹੀ ਹੈ ਰੈਡੀ ਸਾਹਮਣੇ। ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਸਾਰੇ, ਕਾਇਮ ਹੋ? ਤੇ ਆਪਾਂ ਵੀ ਵਧੀਆ ਹੈ। ਮੈਂ ਹੋ ਗਿਆ ਤਿਆਰ, ਮੈਂ ਬਸ ਸ਼ਰਟ ਚੇਂਜ ਕਰ ਲਈ ਹੈ। ਸ਼ਰਟ ਕੋਈ ਪਹਿਲਾਂ ਹੋਰ ਪਾਈ ਸੀ, ਹੁਣ ਆਹ ਵਾਈਟ ਪਾ ਲਈ ਹੈ। ਤੇ ਜੱਸੀ ਹੁਣਾਂ ਦੇ ਨਾਲ ਚੱਲੇ ਆ ਵਿਆਹ, ਗੱਡੀ ਖੜਨੀ ਸੀ ਕਿਉਂਕਿ ਰਾਤ ਦਾ ਪ੍ਰੋਗਰਾਮ ਹੈ। ਤੇ ਜੱਸੀ ਹੁਣੀ ਕਹਿੰਦੇ ਨਾਲ ਚੱਲ ਜਾਓ, ਥੋੜਾ ਦੂਰ ਜਾਣਾ। ਮੈਂ ਕਿਹਾ ਕੋਈ ਚੱਕਰ ਨਹੀਂ, ਆਪਾਂ ਚੱਲ ਜਾਂਦੇ, ਆਪਾਂ ਵਿਹਲੇ ਹੀ ਆ। ਆ ਵੇ ਆ ਜਲੂਸ ਹੀ ਅੰਦਰ ਆਈ ਵੇ, ਹਰੀਆਂ ਲਾਲ ਖੱਟੀਆਂ ਨੀਲੀਆਂ ਪੀਲੀਆਂ ਸਭ ਲਾਈਆਂ ਲਾਈਟਾਂ। ਚਲੋ ਚਲੋ ਆਜੋ। ਲੈਵਨ ਚੱਲ ਪਏ ਆ, ਮਾਸੀ ਨਾਲ ਲੈ ਲਾਂਗੇ। ਮਾਸੀ ਹੁਣੀ ਉੱਥੇ ਘਰੇ ਨੇ, ਜਾ ਰਹੇ ਆ ਘਰੇ। ਜੱਸੀ ਵੀ ਘਰੇ ਆ ਗਿਆ ਕਿ ਮੋਟਰਸਾਈਕਲ ਸੀ ਨਾ, ਤੇ ਘਰੇ ਤਿੰਨ ਮੋਟਰਸਾਈਕਲ ਲੱਗਦੇ ਨੇ, ਦੋ ਹੀ ਲੱਗਦੇ ਆ। ਤੇ ਮੈਂ ਕਿਹਾ ਯਾਰ ਮੋਟਰਸਾਈਕਲ ਤੇ ਤੂੰ ਆ ਜਾਵੇ, ਤੁਹਾਡੇ ਘਰੇ ਲਾ ਦਾਂਗੇ ਮੋਟਰਸਾਈਕਲ ਤੇ ਉੱਥੇ ਤੂੰ ਵੀ ਬਹਿ ਜੀ ਗੱਡੀ 'ਚ ਨਾਲ ਹੀ। ਤੇ ਸੋ ਚੱਲੇ ਆ ਹੁਣ, ਤੇ ਗੱਡੀ ਨੇ ਅੱਜ ਪੈਂਚਰ ਲਵਾਤੇ ਆ, ਵੇਲੇ ਹਵਾ ਐਨ ਓਕੇ ਹੋ ਗਈ ਆ। ਠੀਕ ਆ ਠੀਕ ਆ ਠੀਕ ਆ ਓਕੇ ਆ। ਬੜੀ ਐਲਬਮ ਤਿਆਰ ਹੋਣੀ ਤੁਹਾਡੀ ਹੈ। ਕੀ ਆ ਭਲਾ?
ਸੀਜ਼ਰ।
ਸੀਜ਼ਰ ਤੇ ਕੋਮ। ਕੋਮ ਕਿਹਨੂੰ ਕਹਿੰਦੇ ਭਲਾ? ਕੋਮ ਹੈ ਹਾਂ।
ਕੰਘੀ ਨੂੰ, ਕੰਘੀ ਨੂੰ, ਕੰਘੀ ਨੂੰ।
ਤੇ ਸੀਜ਼ਰ ਕਿਹਨੂੰ ਕਹਿੰਦੇ ਭਲਾ?
ਮੈਂ ਕੋਈ ਕੰਮ ਹੀ ਨਹੀਂ ਕੀਤਾ, ਮੈਂ ਕੁਛ ਲੱਥਣਾ ਕਰਨ।
ਦਾਤਰ ਨੂੰ।
ਆਹੋ, ਉਹਨਾਂ ਨੇ ਕਰਦ ਨੂੰ ਨਹੀਂ ਕਹਿੰਦੇ ਇਹਨੂੰ।
ਉਹਦੀ ਗੋਦੀ 'ਚ ਚੱਲ।
ਚਲੋ ਜੀ
ਉਹ ਮੇਰੀ ਗੋਦੀ ਓਏ।
ਚੱਲ, ਹਾਂ ਸਹੀ ਕੰਮ।
ਆ ਮੇਰੀ ਗੋਦੀ।
ਚਲੋ ਜੀ ਚੱਲੀਏ। ਤੇ ਚਲੋ ਚੱਲੀਏ ਹੁਣ ਕਿ ਨਹੀਂ ਜਾਣਾ?
ਜਾਣਾ ਕੰਧਾ ਟੱਪ ਕੇ ਉਹਨਾਂ
ਕਹਿੰਦੇ ਕਿੱਥੇ ਆ ਗਏ, ਕਹਿੰਦੇ ਕਿੱਥੇ ਆ ਗਏ, ਕਹਿੰਦੇ ਵਿਆਹ ਵੇਖਣ ਆ ਗਏ ਚੋਰੀ ਦਾ। ਹਾਂਜੀ ਰੀਲ ਬਣਾ ਲਈਏ, ਬੈਟ ਲਾਉਣੀ ਤੇਰੇ ਨਾਲ ਹੀ।
ਬੈਟ ਲਾਣੀ, ਬੈਟ ਬੈਟ
ਠੀਕ ਆ ਠੀਕ ਆ, ਬੈਟ ਲਾਉਣੀ ਆ। ਅੱਜ ਜਿੰਨੀ ਡੈਕੋਰੇਸ਼ਨ ਸਾਰਾ ਮੇਰਾ ਕੰਮ ਆ ਇਹ, ਹੋਰ ਸਾਰਾ ਆਪਣਾ ਹੀ ਆ।
ਆ ਜਾ ਕੇ।
ਐਨ ਵੇਖੋ ਫਿਰ ਭਾਜੀ, ਐ ਕੀ ਕਹਿਣ ਡੇ
ਅੰਮ੍ਰਿਤਸਰ ਜਾਣਾ।
ਆ? ਜਾਣੇ ਜਾਣੇ ਅਸੀਂ ਅੰਮ੍ਰਿਤਸਰ ਜਾਣਾ, ਅੱਗੇ ਜਾਣਾ ਨਾ ਥੋੜਾ, ਤਾਂ ਕਰਕੇ ਆਏ ਸਾਰੇ ਜਣੇ।
ਹੈਂ, ਆਹੋ ਜਾਣੇ, ਟੂਰ ਲੰਬਾ ਜੇ ਗਾੜੀ।
ਕਿਉਂ ਮੰਨਦੇ ਅੱਜ ਤੇ ਵੀ ਐ ਲੱਗਣਾ ਇਹ ਤੈਨੂੰ ਲੱਗ ਕੇ ਹੋਰ ਹੀ ਖਲੋ ਗਈ ਆ।
ਚਲਾ ਯਾਰ ਮਨਜੋਤ।
ਅੱਜ ਮੇਰੀ ਮਾਸੀ ਵੀ ਲੱਗਦੀ, ਮੇਰੀ ਭਾਬੀ ਵੀ ਲੱਗਦੀ, ਮੈਂ ਤਾਂ ਮਾੜਾ ਮੋਟਾ ਮਖੌਲ ਕਰ ਲਈਦਾ ਵਾ। ਮੇਰੀ ਮਾਂ ਵੀ ਆ ਤੇ ਭਾਬੀ ਵੀ ਆ, ਦੋ ਰਿਸ਼ਤੇ ਪਈ ਸਾਡੇ ਕਿ ਨਹੀਂ ਵੀ। ਫੜ ਫੜ ਫੜ।
ਪਤੀਲੇ ਸਾਂਭਲੀ, ਘਰ ਕੰਮ ਆਉਣਗੇ।
ਜਿਹੜੇ ਆਲੂ ਖਾ ਖਾ ਮਰਨ ਡਏ ਅੱਜ ਉਹ ਕੀਵੀ ਖਾਣ ਡੇ ਵੇ ਆ ਸਹੀ। ਜਿਹੜੇ ਆਲੂ ਖਾ ਖਾ ਮਰਨ ਡੇ ਸੀ, ਆਲੂ ਖਾ ਖਾ ਮਰਨ ਡੇ ਸੀ,
ਬਾਲ ਨੂੰ ਮੱਤ ਵੱਜਣ ਦੀ।
ਆਵੇ ਆਲੂ ਖਾ ਖਾ ਮਰ ਗਏ। ਚੱਲ ਫੜ ਫੜ ਫੜ
ਮੈਂ ਤੇ ਖਾਣਾ ਨਹੀਂ ਫਿਲਹਾਲ।
ਉਹ ਪੂਰਾ ਲਾ ਦੇ, ਪੂਰਾ ਪੂਰਾ ਖੋਲਾ ਆ ਭਾਈ। ਉਹ ਤੇਰੀ ਤੇਰੇ ਸਾੜ ਦੇਣ ਲੱਗਾ ਵੀਰ। ਵੀਰ ਬਾਬ ਆ
ਬੰਦੇ ਬੜੇ ਹੀ। ਸਾਰਾ ਭਰਾ ਦੋ ਸਾਰਾ ਹੀ।
ਲੈ ਵੀ ਆਹ ਤੇ ਮੇਰੇ ਜੋਗਾ ਆ ਗਿਆ। ਇਹ ਕੀ ਖਾਣ ਡਿਆ ਵਾ? ਹੈ ਹੈ ਪੀਜ਼ਾ
ਇਧਰ
ਪਰ ਪਾ ਸੁੱਟਣ ਦੀਆਂ ਬੁਰਕੀਆਂ। ਭਾਜੀ ਆ ਜੇ ਆ ਜੇ ਪਲੇਟ ਤੋੜਤੀ ਤੁਹਾਡੀ ਇਹਨੇ। ਬਸ ਕਰੋ, ਘਰ ਵਾਲੇ ਜਦੋਂ ਆਪ ਉੱਠ ਕੇ ਆਉਣਗੇ ਉਦੋਂ ਹਟਣਾ ਜੇ। ਕਿੱਥੇ ਗਿਆ ਈ ਉਹ? ਉਹ ਕਿੱਥੇ ਗਿਆ? ਅੱਧਾ ਕਿਲੋ ਪਨੀਰ ਮਾਮਾ ਤੂੰ ਪਾ ਲਿਆ ਹੋਰ।
ਖਾਣਾ ਕਿੱਦਾਂ ਜਿੱਡਾ ਤਗੜਾ ਵਾ।
ਦੋ ਹਿੱਸੇ ਕਰ ਲਾ, ਕਰ ਦੇ ਲੈ ਲੈ ਇਹਨਾਂ ਕੋ। ਵੇਖ ਵੇਖ, ਇੱਕ ਵਾਰੀ ਪਾ ਲਾ ਨਾ, ਇੱਕ ਵਾਰੀ ਖਾ ਲਾ।
ਸਵਾਦ ਹੀ ਏ। ਆਪਣਾ ਸਾਰੇ ਖਾ ਕੇ ਵੇਖੋ।
ਬਹੁਤਾ ਐਂਡ ਕੰਮ। ਬਸ ਕਰੋ ਗਾ, ਸਾਰਾ ਟੱਬਰ ਹੀ ਪੈ ਗਿਆ ਓਏ, ਸਾਰਾ ਟੱਬਰ ਹੀ ਪੈ ਗਿਆ। ਕਿਉਂ ਭਾਜੀ ਰੀਲ ਚੱਲਦੀ ਨਾ, ਰੀਲ ਚੱਲਦੀ ਨਾ, ਸਾਰੇ ਟੱਬਰ ਹੀ ਪੈ ਗਿਆ ਓਏ। ਚੱਲੇ ਭਾਜੀ, ਮੈਂ ਕਹਿਣ ਡਿਆ ਵਾਂ ਜ਼ੋਰ ਪੈ ਗਿਆ, ਜ਼ੋਰ ਪੈ ਗਿਆ, ਫੋਟੋ ਖਿੱਚਾਂ। ਉਹ ਇੱਧਰ ਚੱਲੀਏ, ਮੈਂ ਕਹਿਣ ਡਿਆ ਵਾਂ ਇੱਧਰ ਅੰਦਰ ਚੱਲੀਏ ਖਾਣ, ਪਕੌੜੇ ਲੱਗੇ ਉੱਥੇ ਵੱਖਰੇ।
ਖਾਲੀ ਸਟਾਰ ਹੀ ਮੰਨਣਾ ਹੀ ਆ।
ਕਰੋ ਚੈੱਕ। ਅਸੀਂ ਆ ਵੇਖੋ ਭਾਜੀ ਕਿਹੜਾ ਪਨੀਰ ਹੀ ਆਉਣ ਡਿਆ ਵਾ।
ਉਹਨੇ ਆ ਵੇਖ ਪਨੀਰ ਵਾਲਾ ਜਿਹੜਾ
ਲੈ ਵੀ ਮੈਂ ਵੈਸੇ ਵੈਰਾਈਟੀਆਂ ਇੰਨੀਆਂ ਹੁੰਦੀਆਂ, ਨੱਕੋ ਨੱਕ ਕਰ ਦਿੰਦੇ ਬੰਦੇ ਨੂੰ ਕਿ ਨਹੀਂ। ਚਲੋ ਆ ਟਮਾਟਰ ਐ ਓਏ, ਤੁਹਾਡੇ ਆਉਣ ਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਆ।
ਮੈਂ ਕਹਿੰਦਾ ਜੇ ਗੋਭੀ ਖਾਣੀ ਇੱਥੇ ਆਣ ਕੇ ਵੀ ਤੇ ਹੈਂ, ਮਿਰਚ ਵੇਖ ਕਿੱਡੀ ਤਗੜੀ ਹੈ ਵੇ।
ਮਿਰਚ ਵੇਖ ਕਿੰਨੀ ਵੱਡੀ ਲਈ।
ਚੱਲ ਖਾ ਹੁਣ, ਖਾ ਹੁਣ, ਉਹਦੇ ਵੱਲ ਰੱਖਣ ਡਿਆ ਵਾਂ ਹੈਂ।
hargun
ਤੁਸੀਂ ਝੂਠ ਹੀ ਛੱਡਿਆ ਕਰੋ ਜਦੋਂ ਅੰਨੇ ਹੋ ਜਾਂਦੇ ਆ ਖਾ ਕੇ। ਖਾ ਤੋਂ ਖਾਣੇ ਹੁੰਨੇ ਇੰਨੀ।
ਹੁਣ ਲੱਗਿਆ ਮਾਂ ਤੂੰ ਤਾਂ ਪਾਗਲ ਵਾਲੀ ਹੋਸ਼ ਨਹੀਂ ਹੋਣੀ ਮੈਨੂੰ।
ਪਿਓ ਪਿਓ ਮੰਗਣ ਡਿਆ ਵੀ ਦੇਣ ਨਹੀਂ ਡਿਆ ਵੇਖ। ਹੈ ਹੈ ਵੇਖ, ਇਹਦਾ ਨਾਂ ਪਤਾ ਪਾਉਂ ਤੇ ਡਿਆ। ਕੀ ਨਾਂ ਇਹਦਾ?
ਹੈਂ ਖਜੂਰਾਂ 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 ਘੋਲੀਆਂ ਵਾ।
ਇਹਦਾ ਨਾਂ ਦੱਸ ਕੀ ਆ? ਹੈ ਰਸਮਲਾਈ, ਰਸਮਲਾਈ। ਕੀ ਆ ਭਾਜੀ, ਢਿੱਡ ਫੁੱਲ ਗਿਆ? ਭਾਜੀ ਕਹਿੰਦੇ ਖਾਦਾ ਕੋਈ ਨੀ, ਉਹਨੇ ਖਾਣ ਹੀ ਡਏ ਹੈਂ।
ਹੋ ਗਿਆ।
ਯਾਰ ਤੁਹਾਡੀ ਨੀ ਰਸਮਲਾਈ ਆਉਣੀ, ਵੇਟ ਕਰੀ ਜਾਓ।
ਆਉਣ ਡੇ ਆਉਣ ਡਈ ਆ। ਕਿਆ ਵਾ
ਲਿਆ ਦੋ ਭਰਾਵਾ।
ਦੀਪ ਤੋਂ ਮੰਗਾ ਲਿਆ ਜੀ। ਆਂਦਾ ਸਵਾਦ।
ਕਹਿੰਦੇ ਬੜਾ ਆ। ਓਕੇ ਪ੍ਰਸੰਨ
ਮਾਸੀ ਕਹਿੰਦੇ ਓਕੇ ਪ੍ਰਸੰਨ ਹੋ ਗਏ ਆਪਾਂ।
ਜਾ ਭਰਾ ਬਣਾ ਦੇ ਪਹਿਲਾਂ ਓਏ, ਜਾ ਜਾ। ਜੀ ਨਹੀਂ ਦੇਣਾ ਮੁੜ ਕੇ ਮਾਸੀ ਨੇ, ਰੀਲਾਂ ਬਣ ਡੀਆਂ ਆ।
ਕੁੜੀ ਕਿੱਥੇ ਆ?
ਆਹ ਕੁੜੀ ਤੇ ਕਹਿੰਦਾ ਉਹ ਕਹਿੰਦਾ ਉਹ ਕਹਿੰਦਾ ਭਾਜੀ ਕਹਿੰਦਾ ਹੁਣ ਕਾਫੀ ਪੀ ਲੈਣੀ ਨਾਲ ਹੀ। ਬੈਂਕਾਂ 'ਚ ਬਥੇਰੇ ਬਾਬਾ ਜੀ ਭੰਗੜਾ ਪਾ ਲਿਆ ਸੀ ਇੱਥੇ ਹੀ। ਕਿਉਂ?
ਅਚਾਨਕ ਹੀ ਮੂਡ ਬਣਿਆ ਤੇ ਆ ਗਏ ਆ ਸ਼੍ਰੀ ਦਰਬਾਰ ਸਾਹਿਬ ਆ ਗਏ ਆ।
ਕਹਿੰਦੇ ਕਿੱਥੇ ਆ ਗਏ?
ਚਲੋ ਪਹਿਲਾਂ ਤੇ ਸੰਗਤਾਂ ਨਹੀਂ, ਯਕਦਮ ਹੀ ਸੰਗਤ ਨਿਕਲੀ ਹੁਣ ਬੜੀ। ਕਿਉਂ ਵਾਹਿਗੁਰੂ ਮਿਹਰ ਕਰੋ। ਚਲੋ ਜੀ, ਆਏ ਕਿੱਥੇ ਸੀ ਤੇ ਕਿੱਥੇ ਆ ਗਏ ਆਪਾਂ। ਵੇਖ ਲੈ ਪ੍ਰਮਾਤਮਾ ਲਿਆਉਂਦਾ ਕਿ ਨਹੀਂ ਭਾਜੀ?
ਭਰਾ ਰੱਬ ਦੀ ਮਿਹਰ ਆ, ਚਲੋ ਤੇ ਦਰਸ਼ਨ ਕਰ ਲਿਆ ਆ ਗਏ ਅਸੀਂ।
ਸਹੀ ਗੱਲ, ਸਹੀ ਗੱਲ, ਸਹੀ।
ਤੇਰਾ ਧੰਨਵਾਦ ਭਰਾ ਜੇ ਤੱਕ ਲੈ ਕੇ ਆ ਗਿਆ।
ਵਾਹਿਗੁਰੂ। ਉਹ ਨਹੀਂ ਨਹੀਂ, ਮੇਰਾ ਕਾਹਦਾ ਧੰਨਵਾਦ ਆ, ਉਹ ਮਾਲਕ ਦਾ ਯਾਰ। hargun ਮੇਰੀ ਉੱਠ ਖਲੋਤੀ। ਕਿੱਥੇ ਆਏ ਆਪਾਂ? ਹੈਂ? ਹਾਂ, ਇੱਧਰ ਸੇਵਾ ਚੱਲ ਰਹੀ ਆ ਮੈਟ ਸਾਫ਼ ਕਰਨ ਦੀ। ਅਭੀ ਹੁਣ ਚੱਲ ਪਏ ਆਪਾਂ ਘਰੇ ਵਾਪਸੀ। ਟਾਈਮ ਹੋ ਗਿਆ ਵਾ ਇੱਕ ਵੱਜ ਕੇ ਤੇ ਚਾਲੀ ਮਿੰਟ। ਲੈ ਵੀ ਹੁਣ ਚੱਲ ਪਏ, ਆ ਗਏ ਆਪਾਂ ਘਰੇ ਤੇ ਹੁਣ ਸਹੀ ਹੈ।
ਹੋਣਾ ਹੀ ਪੈਣਾ ਵਾ, ਰਾਤ ਸਾਰੀ ਆ ਕਵਾਲੀਆਂ ਕਰਨੀਆਂ। ਆਹੋ।
ਬਸ ਕੀ ਨਹੀਂ ਲੱਭਣ।
ਹੈਂ ਭਾਣ ਨੂੰ ਜਿਹੜਾ ਚੁੱਕ ਕੇ ਆਈ ਉੱਥੋਂ।
ਚਾਬੀ।
ਕੋਈ ਚੋਰੀ ਤੇ ਨਹੀਂ ਨਾ
ਕੀ ਗੱਲ ਹੈ ਵੀਰ ਜੀ, ਕੀ ਗੱਲ ਹੈ? ਬੂਟ ਲਾਤੇ ਜੇ?
ਰਾਤ ਦੇ ਕੱਢੀ।
ਲੈ ਲੈ ਆ, ਬੜਾ ਖੁਸ਼ੀ ਵੀ। ਚੱਲ ਆ ਨੀ ਸੌਂ ਜਾ ਚੱਲ।